ਮਨਤਬਨਾ ਉਸ ਤੋਂ ਬਾਅਦ ਇੱਕ ਐਕ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰੈਫਿਟੀ ਅਫਟਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਉਹ ਵੀ ਦੋਨੋਂ ਕੇਸ ਸੋਲਵ ਹੋਏ ਨੇ ਇਹਨਾਂ ਵੱਲੋਂ ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ ਬੇਸਿਕਲੀ ਇਹ ਬੰਦੇ ਸ਼ਮਸ਼ੀਰ ਸ਼ੇਰਾ ਇੱਕ ਇਹ ਕਿਹ ਹੈ ਓਪਰੇਟਿਵ ਹੈ ਇਹਦਾ ਆਰਮੀਨੀਆ ਦੇ ਵਿੱਚ ਹੈਗਾ ਤੇ ਉਹ ਪਿੱਛੇ ਦੇ ਰੀਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ ਇਸ ਤੋਂ ਇਲਾਵਾ ਪ੍ਰਭ ਦਾ ਸੁਵਾਲ ਤੇ ਅਫਰੀਦੀ ਤੂਤ ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ ਇਹਨਾਂ ਦੀ ਪਛਾਣ ਗੁਰਵਿੰਦਰ ਇਲੀਅਸ ਹਰਮਨ ਇਹ ਵਿਖੀਵਿੰਡ ਦਾ ਵਿਸ਼ਾਲ ਜਿਹੜਾ ਹੈਗਾ ਇਹ ਨਾਨਕ ਸਰ ਤਰਨਤਾਰਨ ਦੇ ਮੁਹੱਲੇ ਦਾ ਹੈ ਇੱਕ ਦੂਸਰਾ ਜਿਹੜਾ ਹੈਗਾ ਲੜਕਾ ਪਿੱਖੀਵੰਡ ਕਰਨਤਾਰਨ ਦਾ ਹੀ ਆ ਉਹ ਵੀ ਔਰ ਜੋਬਨਦੀਪ ਇਹ ਪਿੱਖੀਵੰਡ ਦੇ ਹੀ ਹੈ ਜਦਾ ਉਸ ਏਰੀਏ ਦੇ ਲੜਕੇ ਨੇ ਮੇਨ ਜਿਹੜਾ ਅਮਰ ਗੁਰਵਿੰਦਰ ਹਰਮਨ ਤੇ ਵਿਸ਼ਾਲ ਇਹ ਦੋਨੋਂ ਇਨਵੋਲਡ ਸੀਗੇ ਕੀਤੀ ਜਿਹੜਾ ਵਿਸ਼ਾਲ ਕੀਤੀ ਹੈ ਦੋ ਵਿਸ਼ਾਲ ਨੇ ਇਨਾਂ ਚ ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕਸ ਹੈ ਤੇ ਦੂਸਰਾ ਵਿਸ਼ਾਲ ਹੈ ਮੋਹੱਲਾ ਨਾਨਕ ਸਰ ਤਰਨਤਾਰਨ ਵਾਲਾ ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ ਇਹਨੂੰ ਬਾਹਰੋਂ ਪੈਸੇ ਆਏ ਸੀਗੇ ਇਹਦੇ ਅਕਾਊਂਟ ਚ ਹੁੰਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਾਂ ਇਹੋ ਜਿਹਾ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਇਹ ਤਰਨਤਾਰਨ ਪੁਲਿਸ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹਨਾਂ ਤੋਂ ਜਿਹੜੀ ਟੋਟਲ ਰਿਕਵਰੀ ਪਿਸਟਲ 3 ਬੋਰ ਸਪਰੇ ਪੇਂਟ ਕੈਨ ਉਹਨਾਂ ਦੇ ਇੱਕ ਮੋਟਰਸਾਈਕਲ बरामद ਹੋਇਆ ਇਹਨਾਂ ਨੰਬਰੀ ਜੇ ਫੋਕਸ ਬੇਸਿਕਲੀ ਜਦੋਂ ਅੱਛੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਐਸਆਈ ਸਿਵਲ ਲਾਈਨ ਦੇ ਕੋ ਇਥੇ ਵਿਜੀਲੈਂਸ ਆਫਿਸ ਦੇ ਕੋਲ ਪੈਟ੍ਰੋਲਿੰਗ ਕਰ ਰਹੀ ਸੀ ਕਿਉਂਕਿ ਰਾਤ ਨੂੰ ਨਾਈਟ ਕੰਬੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ ਉਹਨੇ ਬਿਨਾ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਇਹ ਫਿਰ ਗੰਦਾ ਭੱਜ ਗਿਆ ਤੇ ਦੂਜੇ ਪਾਸੇ ਪੁਲਿਸ ਪਾਰਟੀ ਦੇ ਮਾਰ ਦੇਣ ਦੇ ਮੀਤ ਨਾਲ ਤਾਂ ਉਹ ਐਸਆਈ ਨੇ ਵੀ ਆਪਣੇ ਸਰਵਿਸ ਪਿਸਟਲ ਨਾਲ ਹਵਾ ਚ ਪਹਿਲਾਂ ਫਾਇਰ ਕਰਕੇ ਵਰਨ ਕੀਤਾ ਇੱਕ ਲੜਕਾ ਇਤੋਂ ਭੱਜਿਆ ਆਪਣੇ ਉਹਦੇ ਤੋਂ ਲਫਾਫਾ ਵੀ गिर ਗਿਆ ਦੂਜੇ ਨੇ ਫਿਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਜਿਸ ਨਾਲ ਉਹ ਇੰਜਰਡ ਹੋਇਆ ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ ਉਹਨੂੰ ਪੱਟ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ ਇੱਕ ਜਿਹੜਾ ਮੇਨ ਹੈ ਗੁਰਵਿੰਦਰ ਹਰ ਅਲੀਸ ਹਰਮਨ ਇਹ ਐਡਮਿਟਡ ਆ ਹਸਪੀਟਲ ਚ ਜਿਹੜੇ ਏਰੀਆ ਲਾਜ ਹੈ ਇਤਨਾਲ ਸਾਡੇ ਜਿਹੜਾ ਦਰਨਤਾਂ ਤੇ ਇਸ ਏਰੀਏ ਦੇ ਵਿੱਚ ਜਿਹੜੇ ਮੋਡਿਊਲ ਸੀਗਾ ਉਹ ਸਾਰੇ ਬਸਟ ਕੀਤਾ ਇਹਨਾਂ ਦੇ ਬਾਕੀ ਨੈਟਵਰਕਸ ਸਾਰੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆਂ ਔਰ ਤਰਨਤਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਆ ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਅਕੇ ਕੀਤੀ ਹੈ ਸਰ ਜਿਹੜਾ ਲਖਾਵਾ ਡਿਟੋ ਦੇ ਵਿੱਚ ਕੀ ਸੀ ਪੇਂਟ ਦਾ ਉਹ ਸਿਗਾ ਕੈਨ ਸੀ ਫਿਰ ਉਹਦਾ ਕੀ ਕੰਮ ਸੀਗਾ ਤੁਹਾਨੂੰ ਲੱਗਦਾ ਕੁਛ ਦੇਖੋ ਬੇਸਿਕਲੀ ਇਹ ਗ੍ਰਾਫਿਟੀ ਦਾ ਕੰਮ ਕਰਦੇ ਆ ਲਾਰਜਸਟ ਵਾਸਤੇ ਤੇ ਇਹਨਾਂ ਨੂੰ ਪੈਸੇ ਜਿਹੜੇ ਆ ਜਾਂਦੇ ਬਾਅਦੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਜੋਬਨ ਦੇ ਅਕਾਊਂਟ ਦੇ ਵਿੱਚ ਆਏ ਆ ਉਸ ਚੱਕਰ ਦੇ ਵਿੱਚ ਨਾਲ ਐਕਸਟਰਸ਼ਨ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਵੀ ਇਹਨਾਂ ਤੇ ਪੁਰਾਣੇ ਦਰਜ ਜੇ ਕਰਨ ਤਾਂ ਨੇੜੀਏ ਚ ਔਰ ਉੱਥੇ ਕਾਫੀ ਦਹਿਸ਼ਤ ਪਾਈ ਹੋਈ ਸੀ ਪਿਖੀਵਨਵੋਲਟੋਏ ਏਰੀਏ ਚ ਨਾ ਨੇ ਔਰ ਜਿੱਥੇ ਵੀ ਜਾ ਕੇ ਪਹਿਲਾਂ ਫਾਇਰਿੰਗ ਕਰ ਦੇਣੀ ਮੁੜ ਕੇ ਬੰਦੇ ਨੂੰ ਐਕਸਟਰਸ਼ਨ ਕਾਲ ਆ ਜਾਣੀ ਉਸ ਤਰ੍ਹਾਂ ਦੀਆਂ ਐਕਟੀਵਿਟੀ ਜਿਹੜੀਆਂ ਫੋਰਨ ਬੇਸ ਹੈਂਡਲਰਸ ਦੇ ਇਸ਼ਾਰਿਆਂ ਦੇ ਕਰਦੇ ਨੇ ਸਰ ਇੱਥੇ ਕਿਸਮਤਾਂ ਤੋਂ ਖੜੇ ਸੀਗੇ ਇਹ ਡੈਫੀਨਿਟਲੀ ਕੋਈ ਨਾ ਕੋਈ ਕ੍ਰਾਈਮ ਕਰਨ ਦੇ ਚੱਕਰ 'ਚ ਸੀਗੇ ਉਹ ਸਾਰੀ ਹੁਣ ਪੁੱਛ ਕੇ ਚੱਲੇਗੀ ਉਹ ਸਾਡਾ ਕੋਈ ਗ੍ਰੈਫਿਟੀ ਦੁਆਰਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਸਬੰਧ ਵਿੱਚ ਪਹਿਲਾਂ ਸਿਵਲ ਲਾਈਨ ਕਿਥੇ ਕੇਸ ਦਰਜ ਹੈ ਔਰ ਜੀਆਰਪੀ ਦੇ ਵਿੱਚ ਵੀ ਜਿਹੜੀ ਟ੍ਰੇਨ ਦੇ ਉੱਤੇ ਵੀ ਲਿਖਿਆ ਗਿਆ ਸੀ ਉਹ ਕੇਸ ਵੀ ਦਰਜ ਹੈ ਇਹਨਾਂ ਸੋਲਵ ਹੋਇਆ ਸਾਰੇ ਦਾ ਸਾਰਾ ਸਰ ਹੁਣ ਤਾਂ ਕਿੰਨੀਆਂ ਫੋਟੀਆਂ ਮੰਗਤੀ ਕੋਈ ਇੱਕ ਇੰਜੜਾ ਜੀ ਤਿੰਨ ਗ੍ਰਿਫਤਾਰ ਨੇ ਤਿੰਨ ਜਿਹੜੇ ਹੋਟਲ ਚਾਰ ਬੰਦੇ ਫ੍ਰੀਚ ਨੇ ਚਾਲਾ ਦੀ ਕਰ ਇਥੋਂ ਹਿੱਥੇ ਹਾਂਜੀ ਹਾਂਜੀ ਉਸ ਤੋਂ ਬਾਅਦ ਗ੍ਰਿਫਤਾਰੀਆਂ ਦੂਸਰੇ ਦੀਆਂ ਕੌਣ ਦੀ ਪੁੱਛਕੀ ਤੇ ਹੋਈ ਹੈ ਸਰ ਕਿੰਨੀਆਂ ਕੁ ਪ੍ਰਤੀਆਂ ਮੰਗ ਚੁੱਕੇ ਨੇ ਦੇਖੋ ਉਹ ਸਾਰੀ ਗੱਲ ਤਰਨਤਾਰਨ ਪੁਲਿਸ ਦੀ ਟੀਮ ਨੇ ਤੁਹਾਨੂੰ ਦੱਸਿਆ ਸੀ ਜੁਆਇੰਟਲੀ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਹੋਇਆ ਉਹ ਵੀ ਨਾਲ ਕਰ ਰਹੇ ਸਾਰੀ ਡੀਪਲੀ ਇਨਵੈਸਟੀਗੇਟ ਕੀਤੀ ਜਾਏਗੀ ਸਰ ਜਿਹੜੇ ਸਲੋਗਨ ਲਿਖੇ ਗਏ ਕਿਹਦੇ ਕਹਿੰਦੇ ਲਿਖੇ ਗਏ ਉਹ ਤਾਂ ਐਸਆਰਜੀ ਵਾਲੇ ਲਿਖਾਉਂਦੇ ਹੀ ਆ ਜੀ ਤੇ ਆਪਾਂ ਨੂੰ ਪਤਾ ਹੀ ਹੈ ਇਹਨੇ ਕਿਸੀ ਕੋਈ ਨਾਮ ਤਾਂ ਸਾਹਮਣੇ ਆਇਆ ਹੋਵੇ ਇੰਡੀਆ ਤੋਂ ਕੋਈ ਨਾਮ ਸਾਹਮਣੇ ਤਾਂ ਕੋਈ ਆਇਆ ਹੋਵੇ ਇੰਡੀਆ ਦਾ ਅਜੇ ਕੋਈ ਨਹੀਂ ਇੰਡੀਆ ਤੇ ਹੀ ਨੇ ਆਪਰੇਟਿਵਸ ਔਰੇ ਕ੍ਰਿਮੀਨਲ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਪੈਸੇ ਦੇ ਲਾਲਚ ਵਿੱਚ ਔਰ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਸ਼ਾਮਲ ਨੇ ਆ ਪਹਿਲਾਂ ਵੀ ਕਿਨੇ ਬੋਲੀਏ ਸਰ ਜਿਹਨਾਂ ਤੋਂ ਪੈਸੇ ਆਏ ਸਰ ਉਹਨਾਂ ਦਾ ਕੋਈ ਹਾਂਜੀ ਹੱਥੇ ਜੇ ਪੈਸਾ ਆਇਆ ਇਹਨਾਂ ਦਾ ਕੋਈ ਹਾਂਜੀ ਜੋਬਨ ਨੂੰ ਬਾਹਰੋਂ ਐਸਐਫੀਏ ਵੱਲੋਂ ਤੇ ਅਕਾਊਂਟ 'ਚ ਆਇਆ ਇਹਨਾਂ ਵਾਸਤੇ ਉਹਨਾਂ ਨੇ ਦੂਜੇ ਆਪਣੇ ਦੋਸਤਾਂ ਦਾ ਅਕਾਊਂਟ ਦਿੱਤਾ ਸੀਗਾ ਜੋਬਨਦੀਪ ਸ਼ਰਮਾ ਜਿਹੜਾ ਟਰੱਕ ਦਾ ਕੰਮ ਕਰਦਾ ਹੈ ਤਾਂ ਦੇ ਪਹੁੰਚੋਂ ਤਾਂ ਹੀ ਉਹ ਅਰੈਸਟ ਹੋਇਆ ਸੀ। ਕੋਈ ਕਰਾਂ ਉਹ ਕਿਸਰੰਦੇ ਸਾਰੇ ਕੀ ਹਾਲਾਤ ਨੇ? ਬਾਰ-ਬਾਰ ਜਿਹੜਾ ਮੁੰਡਾ ਬਾਰ-ਬਾਰ ਦਾ ਕੰਮ ਕੰਪ ਕਰਦਾ ਵਿਸ਼ਾਲ ਐਨਪਲੋਇਡ ਆ। ਦੋ ਬਾਰ-ਬਾਰ ਦਾ ਕੰਮ ਕਰਦੇ ਰਾਦਰ। ਇੱਕ ਮੁੰਡਾ ਟਰੱਕ ਦੇ ਉੱਤੇ ਕੰਮ ਕਰਦਾ। ਸਰਦ ਕਿੰਨੀਆਂ ਗੋਲੀਆਂ ਸੇ ਚੱਲੀਆਂ ਗਈਆਂ ਇੱਥੇ? ਦੋ ਇਹਨਾਂ ਵੱਲੋਂ ਹੋਈਆਂ, ਦੋ ਫਾਇਰ ਪੁਲਿਸ ਵੱਲੋਂ ਇੱਕ ਹਵਾ 'ਚ ਰੋਕਣ ਵਾਸਤੇ ਵਾਰਨਿੰਗ ਦਾ, ਦੂਜਾ ਇਹਨਾਂ ਦੇ ਜਦੋਂ ਸੈਲਫ ਡਿਫੈਂਸ ਲਖਿਆ। ਠੀਕ ਹੈ।